ਜੀ ਕਣਕ ਆਪਾਂ ਪਾ ਤੀ ਸੁੱਕਣੇ, ਇਹ ਕਬੂਤਰ ਆਈ ਜਾਂਦੇ ਸੀ ਤਾਂ ਇਹ ਪੀਲਾ ਥੈਲਾ ਟੰਗਿਆ। ਤੇ ਇੱਧਰ ਆਪਾਂ ਲਾ ਤੀ ਕੋਲ ਮਸ਼ੀਨ ਤੇ ਝਾੜੂ ਝੂੜੂ ਫੇਰ ਲਿਆ। ਧੁੱਪ ਕਾਫੀ ਜ਼ਿਆਦਾ ਚੜ੍ਹ ਗਈ, ਮਸ਼ੀਨ ਚੱਲ ਰਹੀ। ਲਓ ਜੀ, ਖਲਾਰਾ ਖਲੂਰਾ ਆਪਾਂ ਚੱਕ ਕੇ ਸਾਰਾ ਲੱਗੇ ਝਾੜੂ ਫੇਰਨ ਵਾਸਤੇ। ਅੰਦਰਾਂ ਚੋਂ ਫੇਰ ਲਿਆ ਤੇ ਝਾੜੂ ਫੇਰ ਕੇ ਲਾਨੇ ਆ ਜੀ ਪੋਚੇ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਬੱਚਿਆਂ ਦੇ ਸਕੂਲ ਤੋਂ ਆਉਣ ਦਾ। ਆਪਾਂ ਬਣਾਨੇ ਪੋਹਾ। ਇਹ ਪਿਆਜ਼ ਤੇ ਹਰੀ ਮਿਰਚ ਤੇ ਟਮਾਟਰ ਕੱਟ ਲਏ ਆਪਾਂ ਨੇ ਤੇ ਬਣਾਨੇ ਆ ਜੀ ਪੋਹਾ। ਕੜਾਹੀ ਧਰਤੀ ਆਪਾਂ। ਤੇਲ। ਲਓ ਜੀ, ਦੁੱਧ ਗਰਮ ਸਵੇਰੇ ਕੀਤਾ ਨਹੀਂ ਸੀ ਤੇ ਹੁਣ ਦੁੱਧ ਗਰਮ ਕਰਦੇ ਆ, ਨਾਲੇ ਬੱਚਿਆਂ ਲਈ ਬਣਾਨੇ ਪੋਹਾ। ਬੱਚੇ ਆ ਗਏ ਸਕੂਲ ਤੋਂ, ਆਂਦੇ ਉਹਨਾਂ ਨੂੰ ਬੁਖਾਰ ਹੋਇਆ ਸੀ ਨਵੂ ਨੂੰ, ਉਹ ਦਵਾਈ ਲੈਣ ਚਲੀ ਗਏ ਦੋਨੇ ਭੈਣਾਂ ਤੇ ਆਪਾਂ ਉਹਨਾਂ ਦੇ ਆਂਦਿਆਂ ਨੂੰ ਬਣਾਉਂਦੇ ਆ ਜੀ ਪੋਹਾ। ਪਤਾ ਨਹੀਂ ਕਿਉਂ ਖੰਘ, ਜ਼ੁਕਾਮ ਤੇ ਬੁਖਾਰ ਬੜਾ ਹੋਇਆ। ਪਹਿਲਾਂ ਕਿਰਨ ਨੂੰ ਸੀ, ਮੈਨੂੰ ਸੀ, ਫਿਰ ਕਿਰਨ ਨੂੰ ਹੋ ਗਿਆ, ਹੁਣ ਨਵੂ ਨੂੰ। ਤੇ ਉਹ ਗਈਆਂ ਦਵਾਈ ਲੈਣ ਵਾਸਤੇ। ਇੱਕ ਪੇਪਰ ਚੱਲ ਰਹੇ ਨੇ, ਛੁੱਟੀ ਵੀ ਨਹੀਂ ਕਰ ਸਕਦੇ ਬੱਚੇ। ਜੀ ਤੇਲ ਹੋ ਗਿਆ ਗਰਮ ਤੇ ਪਾਤਾ ਆਪਾਂ ਜੀਰਾ।
ਲਓ ਜੀ, ਦੁੱਧ ਗਰਮ ਕਰ ਲਿਆ। ਉੱਪਰ ਦੇ ਦਿੰਦੇ ਜਾਲੀ, ਠੰਡਾ ਹੋ ਜਾਏਗਾ, ਫਿਰ ਫਰਿੱਜ 'ਚ ਰੱਖ ਦਾਂਗੇ। ਤੇ ਆਪਾਂ ਨੇ ਪੋਹਾ ਵੀ ਬਣਾ ਲਿਆ। ਬੱਚੇ ਗਏ ਨੇ ਜੇ ਦਵਾਈ ਲੈਣ ਵਾਸਤੇ, ਆ ਕੇ ਫਿਰ ਖਾਣਗੇ। ਬਣਾ ਕੇ ਰੱਖ ਦਿੰਦੇ ਹਾਂ। ਇੰਨਾ ਕੁਛ ਟੰਗਿਆ ਦੇਖਿਓ, ਫਿਰ ਵੀ ਕਬੂਤਰ ਹਟਦੇ ਨਹੀਂ ਦਾਣੇ ਖਾਣ ਤੋਂ। ਸਾਰੀ ਕਣਕ ਖਾ ਜਾਂਦੇ ਆ, ਨਾਲੇ ਖਿਲਾਰ ਜਾਂਦੇ ਆ। ਹਸ਼! ਫੇਰ ਆ ਜਾਣਗੇ 2 ਮਿੰਟ ਬਾਅਦ। ਕਣਕ ਨਹੀਂ ਸੁੱਕਣ ਦਿੰਦੇ ਇਹ।
ਰੋਟੀ ਖਾਧੀ ਨਹੀਂ ਅੱਜ?
ਨਾ।
ਰੋਟੀ ਖਾਧੀ, ਏਦਾਂ ਹੀ ਵਾਪਸ ਆ ਗਈ। ਨਹੀਂ, ਸ਼ਾਮ ਦੀ ਚਾਹ ਚੂ ਪੀ ਕੇ ਬੱਚੇ ਚਲੇ ਗਏ ਹੋਏ ਨੇ
ਕੋਈ
ਟਿਊਸ਼ਨ ਤੇ ਆਪਾਂ ਲੱਗੇ ਭਾਂਡੇ ਮਾਂਜਣ ਵਾਸਤੇ। ਨਵੂ ਨੂੰ ਹੋਇਆ ਬੁਖਾਰ, ਉਹ ਗਈ ਨਹੀਂ ਅੱਜ।
ਬਸ।
ਸਵੇਰੇ ਕੱਪੜੇ ਧੋਏ ਸੀ, ਇੰਨੇ ਜ਼ਿਆਦਾ ਹੋਏ ਪਏ ਸੀ। ਕੱਲ੍ਹ ਨਹੀਂ ਧੋਏ ਸੀ, ਬਸ ਕਿੰਨੇ ਹੋ ਗਏ। ਤੇ ਧੋ ਲਏ ਸੀ ਤੇ ਤਹਿ ਲਾਉਣ ਵਾਲੇ ਪਏ ਸੀ। ਇਹ ਵਿੱਚ ਪ੍ਰੈਸ ਹੀ ਕਰਨੇ ਪੈਂਦੇ ਨੇ, ਜਦੋਂ ਪਾਈ ਦੇ ਉਦੋਂ ਕਰ ਲਈਦੇ। ਇਹ ਤੇਰੀ ਪਜਾਮੀ ਹੈ ਨਾ?
ਬਸ।
ਜੀ ਗੁਰਬਾਣੀ ਲੱਗੀ ਬਾਬਾ ਜੀ ਦੀ। ਤੇ ਨਵਦੀਪ ਨੂੰ ਹੋਇਆ ਬੁਖਾਰ, ਗਈ ਨਹੀਂ ਅੱਜ ਟਿਊਸ਼ਨ, ਕਿਰਨ ਗਈ ਹੋਈ ਹੈ। ਤੇ ਬਾਹਰ ਵੀ ਸ਼ਾਮ ਹੋ ਗਈ। ਪਤਾ ਨਹੀਂ ਕਿਉਂ ਬੱਚਿਆਂ ਨੂੰ ਇੰਨਾ ਖੰਘ, ਜ਼ੁਕਾਮ, ਬੁਖਾਰ ਸਭ ਨੂੰ ਹੋ ਰਿਹਾ ਹੈ। ਪਤਾ ਨਹੀਂ ਕਿਉਂ ਹੋ ਰਿਹਾ ਹੈ। ਸਕੂਲ ਜਾਂਦੇ ਨੇ, ਆਉਂਦਿਆਂ ਨੂੰ ਬੁਖਾਰ ਹੋ ਜਾਂਦਾ ਹੈ।